ਭਾਜੀ, ਬੰਦ ਕਰਾਈਓ 2 ਮਿੰਟ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਡਾ ਸਾਂਝਾ ਕਰ ਜਲੰਧਰ ਦੇ ਪੀਐਮਜੀ ਹਸਪਤਾਲ ਤੋਂ। ਦੱਸ ਦਈਏ ਜਿਹੜੇ ਡਾਕਟਰ ਸਾਹਿਬ ਆ ਜਿਹੜੇ, ਉਹ ਵੀ ਹੁਣ ਮੌਕੇ ਤੇ ਜਿਹੜੇ।
ਦੇਖੋ ਜੀ, ਉਹਨਾਂ ਕਹਿੰਦੇ ਵੀ ਜੋ ਲੀਗਲ ਹੈਗਾ ਉਹਦੀ ਕਾਰਵਾਈ ਕਰ।
ਲੀਗਲ ਕਾਰਵਾਈ ਤੇ।
ਸਰ, ਡਾਕਟਰ ਸਾਹਿਬ।
ਡਾਕਟਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਪੱਖ ਰੱਖਣਾ ਚਾਹੁੰਦੇ ਹੋ ਤੁਸੀਂ ਆਪਣਾ?
ਸਰ, ਆਰੋਪ ਲੱਗ ਰਹੇ ਸਰ, ਜਿਹੜੇ ਬਾਹਰ ਇੰਜੈਕਸ਼ਨ ਅੰਦਰ ਲਗਾਏ ਗਏ ਨੇ ਉਹ 6100 ਦੇ ਨੇ, ਬਾਹਰ MRP 400 ਸਰ, ਇੱਕ 400 ਇੰਜੈਕਸ਼ਨ ਬਾਰੇ ਕੀ ਕਹਿਣਾ ਜਾ ਰਿਹਾ ਸਰ?
ਕਰਨਾ ਬਸ।
6100 ਦਾ ਇੰਜੈਕਸ਼ਨ ਹੈ ਜਿਹੜਾ ਬਾਹਰੋਂ 400 ਦਾ ਜੀ, ਉਹਦੇ ਬਾਰੇ ਕੀ ਕਹਿਣਾ ਜੀ?
ਥੋੜਾ ਆਪਣਾ ਤੇ ਥੋੜਾ ਜਿਹਾ ਤੁਸੀਂ,
ਪਰ ਤੁਸੀਂ ਦੇਖ ਸਕਦੇ ਹੋ।
ਹਾਂਜੀ ਡਾਕਟਰ ਜੀ।
ਡਾਕਟਰ ਸਾਹਿਬ।
ਡਾਕਟਰ ਸਾਹਿਬ ਜੀ।
ਜਿਹੜੇ ਬਾਹਰੋਂ ਉਹਨਾਂ ਇੰਜੈਕਸ਼ਨ ਲਿੱਤਾ ਵਾ ਉਹ 400 ਰੁਪਏ ਦਾ, ਜਿਹੜਾ ਅੰਦਰ 6100 ਲੱਗਾ, ਇਸ ਬਾਰੇ ਕੀ ਕਹਿਣਾ?
ਬਸ ਇਹਨਾਂ ਤੋਂ ਸੱਚ ਹੈ ਝੂਠ ਹੈ, ਬਸ ਇੰਨੀ ਕੁ।
ਸਭ ਕੁਝ ਕਰਾਂਗੇ।
ਹਾਂਜੀ।
ਆਫੀਸ਼ੀਅਲੀ ਹੋਏਗਾ ਸਭ ਕੁਝ।
ਨਹੀਂ, ਉਹ ਕਹਿੰਦੇ 400 ਦਾ ਜਿਹੜਾ ਬਾਹਰੋਂ ਆਪਾਂ ਇੰਜੈਕਸ਼ਨ ਲਿੱਤਾ, ਉਹ ਤੁਸੀਂ ਅੰਦਰ 6100 ਦਾ ਲਾਤਾ ਜੀ। ਇੰਨਾ ਮਾਰਜਨ ਸਰ, ਇੰਨਾ ਮਾਰਜਨ ਜੀ। ਸਰ, ਕੁਝ ਕਹਿਣਾ ਚਾਹੋਗੇ?
ਸੋ ਬਿਲਕੁਲ ਆ ਜਿਹੜੇ ਡਾਕਟਰ ਆ ਪੀਐਮਜੀ ਹਸਪਤਾਲ ਤੋਂ, ਉਹ ਵੀ ਹੁਣ ਜਿਹੜਾ ਕਿ ਕੈਮਰੇ ਅੱਗੇ ਆ, ਲੇਕਿਨ ਫਿਲਹਾਲ ਆਪਣਾ ਕੋਈ ਅਜੇ ਪੱਖ ਨਹੀਂ ਦੇ ਰਹੇ। ਸੋ ਇਹਨਾਂ ਨੂੰ ਜਿਹੜਾ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜਾ ਆਪਣਾ ਪੱਖ ਰੱਖਣਾ ਚਾਹੁੰਦੇ ਤਾਂ ਦੂਰ ਆਪਣਾ ਪੱਖ ਰੱਖਣ, ਲੇਕਿਨ ਜਿਹੜਾ ਫਿਲਹਾਲ ਆਪਣਾ ਪੱਖ ਜਿਹੜਾ ਕਿ ਹੁਣ ਨਹੀਂ ਦੇ ਰਹੇ ਔਰ ਪੁਲਿਸ ਵੀ ਫਿਲਹਾਲ ਮੌਕੇ ਤੇ ਹੈ।
ਜੋ ਕਹਤਾ ਮੈਂ ਕਹਤਾ ਲੀਗਲੀ ਕਰਾਂਗੇ।
ਨਹੀਂ ਸਰ, ਥੋੜਾ ਦੱਸ ਦਿਓ।
ਸਰ, ਲੀਗਲੀ ਕੁਛ ਤਾਂ ਥੋੜਾ ਦੱਸ ਦਿਓ ਕੀ।
ਲੀਗਲੀ ਉਹਨਾਂ ਵੱਲੋਂ ਕੀਤਾ ਜਾਏਗਾ, ਤੁਸੀਂ
ਤੁਹਾਡੇ ਆਰੋਪ ਲਗਾਏ ਨੇ ਬੜੇ ਸੀਰੀਅਸ।
ਸੋ ਤੁਹਾਨੂੰ ਦੱਸ ਦਈਏ ਕਿ ਬੱਚੇ ਜਿਹੜੇ ਕਿ ਪੇਰੈਂਟਸ ਸੀਗੇ, ਕਾਫੀ ਵੱਡੇ ਜਿਹੜੇ ਆਰੋਪ ਲਗਾ ਰਹੇ ਸੀ, ਲੇਕਿਨ ਡਾਕਟਰ।